ਨਾਲੇ ਮੇਰੀ ਸੱਸ ਦਾ ਕੀ ਪਤਾ ਹੈ, ਐਵੇਂ ਤੁਹਾਨੂੰ ਬੋਲਣ ਲੱਗ ਜੇ, ਫਿਰ ਗੱਲ ਹੋਰ ਅੱਗੇ ਵਧੂ।
ਮੰਮੀ, ਉਹ ਜ਼ਮਾਨਾ ਹੋਰ ਸੀ ਜਦੋਂ ਸਾਡੇ ਵਰਗੇ ਜਵਾਕ ਆ ਘਰ ਦੀਆਂ ਲੜਾਈਆਂ ਦੇਖ ਦੇਖ ਵੱਡੇ ਹੁੰਦੇ ਸੀ। ਪਰ ਅਸੀਂ ਵੀ ਕੀ ਖੱਟ ਲਿਆ, ਕਿੱਡੇ ਕੁ ਅਫਸਰ ਲੱਗ ਗਏ ਅਸੀਂ।
ਹੋਣਾ ਤਾਂ ਕੀ ਸੀ ਪੁੱਤ, ਉਹ ਦੇਖ ਰਸੋਈ 'ਚ ਤੇਰੀ ਸੱਸ ਮੈਨੂੰ ਲੱਗਦਾ ਚਾਹ ਬਣਾ ਰਹੀ ਹੈ। ਇਹ ਚੰਗਾ ਨਹੀਂ ਲੱਗਦਾ ਜਦੋਂ ਘਰ 'ਚ ਨੂੰਹ ਹੋਵੇ ਨਾ, ਸੱਸ ਨੂੰ ਚਾਹ ਬਣਾਉਣੀ ਪਵੇ।
ਨਾ ਤੁਹਾਡੀ ਧੀ ਨੂੰ ਮਾੜੀ ਮੋਟੀ ਸ਼ਰਮ ਚਾਹੀਦੀ ਐ ਜਿਹੜੀ ਇੰਨੀ ਕੁ ਵੇਲੇ ਉੱਠਦੀ ਐ। ਨੀ ਤੂੰ ਕਿਵੇਂ ਆਉਣੀ ਆ ਪੁਲਿਸ ਦੀ ਗੱਡੀ ਵਾਂਗੂ, ਜਿਵੇਂ ਮੈਨੂੰ ਹੁਣੀ ਥਾਣੇ 'ਚ ਫਸਾ ਦੇਂਗੀ? ਕਿਉਂ, ਮੈਂ ਕੁਝ ਗਲਤ ਕਹਿਤਾ? ਉਹੀ ਕਿਹਾ ਜਿਹੜਾ ਤੁਸੀਂ ਮਾਵਾਂ ਧੀਆਂ ਸੋਚਦੀ ਹੋ। ਭੈਣ ਜੀ, ਇੱਕ ਗੱਲ ਮੇਰੀ ਸੁਣ ਲਓ, ਤੁਸੀਂ ਬੇਸ਼ੱਕ ਆਪਦੇ ਘਰੇ ਰਾਜੇ ਹੋਵੋਗੇ, ਇਹ ਘਰ ਮੇਰਾ ਹੈ, ਇੱਥੇ ਮੇਰੀ ਚੱਲੂਗੀ।
ਦੇਖੋ ਭੈਣ ਜੀ, ਮੇਰੀ ਸੋਚ ਇਹੋ ਜਿਹੀ ਨਹੀਂ ਹੈਗੀ ਜਿਹੜੀ ਮੈਂ ਤੁਹਾਡੇ ਘਰ ਵਿੱਚ ਆਪਦੀ ਚਲਾਵਾਂ। ਮੇਰੀ ਤਾਂ ਮੇਰੇ ਘਰ 'ਚ ਹੀ ਪੁੱਗ ਜੇ ਉਹੀ ਬਹੁਤ ਹੈ। ਪਰ ਮੈਂ ਇੱਕ ਗੱਲ ਤੁਹਾਨੂੰ ਜ਼ਰੂਰ ਕਹੂੰਗੀ, ਆ ਮੇਰੀ ਧੀ ਨੂੰ ਨਾ ਤਾਨੇ ਮਿਹਣੇ ਜੇ ਨਾ ਮਾਰਿਆ ਕਰੋ। ਜੇ ਤਾਂ ਤੁਸੀਂ ਵਿਚੋਲੇ ਨੂੰ ਕਿਹਾ ਹੁੰਦਾ ਗੱਡੀ ਦੇਣ ਬਾਰੇ, ਫਿਰ ਤਾਂ ਅਸੀਂ ਔਖੇ ਸੌਖੇ ਕਿਤੋਂ ਨਾ ਕਿਤੋਂ ਕਰ ਦਿੰਦੇ। ਪਰ ਜਦੋਂ ਤੁਸੀਂ ਕੁਝ ਕਿਹਾ ਹੀ ਨਹੀਂ, ਇਹ ਗੱਲਾਂ ਕਰਨ ਦਾ ਹੁਣ ਕੀ ਫਾਇਦਾ? ਦੇਖੋ ਭੈਣ ਜੀ, ਹੁਣ ਤਾਂ ਇਹ ਗੱਲਾਂ ਚੰਗੀਆਂ ਨਹੀਂ ਲੱਗਦੀਆਂ। ਇੰਨੇ ਸਾਲ ਤਾਂ ਵਿਆਹ ਨੂੰ ਹੋ ਗਏ, ਹੁਣ ਤਾਂ ਤੁਸੀਂ ਸਮਝ ਜਾਓ।
ਚਲੋ ਮੰਮੀ, ਹੁਣ ਤੁਸੀਂ ਵੀ ਚੁੱਪ ਕਰ ਜਾਓ। ਫੇਰ ਉਹੀ ਗੱਲਾਂ ਛੇੜ ਕੇ ਬਹਿ ਗਏ। ਇਹ ਗੱਲਾਂ ਕਿੰਨੀ ਕੁ ਵਾਰ ਕਰੋਗੇ? ਮੰਮੀ, ਤੁਸੀਂ ਵੀ ਕੋਈ ਗੱਲ ਕਹਿਣ ਤੋਂ ਪਹਿਲਾਂ ਸੋਚ ਲਿਆ ਕਰੋ, ਮੈਂ ਕੀ ਕਹਿਣੀ ਆ ਤੇ ਕਿਹਨੂੰ ਕਹਿਣੀ ਆ। ਕਈ ਵਾਰੀ ਮੂੰਹ ਚੋਂ ਨਿਕਲੀ ਵੀ ਗੱਲ ਮੰਮੀ ਦਿਲ ਤੇ ਜਾ ਲੱਗਦੀ ਐ।
ਕਿਉਂ, ਮੇਰੀ ਗੱਲ ਮਾੜੀ ਲੱਗੀ ਤੈਨੂੰ? ਮੈਂ ਤਾਂ ਜਿਹੀ ਜੀ ਹਾਂ ਉਹੀ ਜਿਹੀ ਹਾਂ, ਮੇਰੀਆਂ ਗੱਲਾਂ ਵੀ ਉਹੀ ਨੇ ਤੇ ਉਹੀ ਰਹਿਣਗੀਆਂ। ਉਹ ਤੇਰੀ ਚਾਚੀ ਦੀ ਨੂੰਹ ਦੇਖ ਲੈ ਕਿਵੇਂ ਸੱਸ ਸਹੁਰੇ ਦੀ ਸੇਵਾ ਕਰਦੀ ਐ, ਨਾਲੇ ਸਮਾਨ ਨਾਲ ਘਰ ਭਰਿਆ ਪਿਆ। ਤੂੰ ਤਾਂ ਕਦੇ ਗਈ ਨਹੀਂ ਉਹਨਾਂ ਦੇ, ਮੇਰੇ ਨਾਲ ਕਦੇ ਜਾ ਕੇ ਦੇਖੀ, ਆ ਤੇਰੀਆਂ ਅੱਖਾਂ ਟੱਡੀਆਂ ਦੀਆਂ ਟੱਡੀਆਂ ਰਹਿ ਜਾਣਗੀਆਂ।
ਭੈਣ ਜੀ, ਤੁਸੀਂ ਤਾਂ ਹੁਣ ਮਾੜੇ ਦੇ ਘਰ ਤੱਕ ਉਤਰਿਆ ਏ। ਅਗਲੇ ਨੇ ਐਡੀ ਵੱਡੀ ਕੋਠੀ ਪਾਈ ਵੀ ਐ, ਤਾਂ ਹੀ ਉਹਦੀ ਨੂੰਹ ਦੇ ਪੇਕਿਆਂ ਨੇ ਘਰ ਭਰਤਾ ਉਹਨਾਂ ਦਾ।
ਹੂੰ।
ਫਿਰ ਉਹਨਾਂ ਗੱਲਾਂ ਦਾ ਆਪਣੇ 'ਚ ਕੀ ਮਤਲਬ? ਤੁਸੀਂ ਆਪਦਾ ਦੇਖੋ, ਇੱਕ ਆਮ ਘਰ ਹੈ, ਇਹ ਕੋਠੀ ਨਹੀਂ। ਜਿਹੋ ਜਿਹਾ ਘਰ ਹੁੰਦਾ ਨਾ, ਉਹੋ ਜਿਹੀ ਛਾਲ ਮਾਰੀਦੀ ਹੈ।
ਨਾ ਮੇਰਾ ਘਰ ਕੋਠੀਆਂ ਨਾਲੋਂ ਘੱਟ ਐ? ਸੁੱਖ ਨਾਲ ਇੰਨੀ ਜ਼ਮੀਨ ਐ, ਘਰ 'ਚ ਕਿਤੇ ਕੱਚਾ ਥਾਂ ਨਹੀਂ, ਹਜੇ ਤੁਸੀਂ ਸ਼ਰੀਕਾਂ ਨੂੰ ਵੱਡੇ ਆਖੀ ਜਾਂਦੇ ਹੋ।
ਤੂੰ ਚੱਲ ਪੁੱਤ ਹੁਣ ਅੰਦਰ, ਮੈਂ ਇਹਦੇ ਨਾਲ ਸਮਾਰ ਕੇ ਹੀ ਗੱਲ ਕਰ ਲਾਂ।
ਠੀਕ ਹੈ ਮੰਮੀ, ਪਰ ਜਲਦੀ ਆ ਜਿਓ, ਐਵੇਂ ਗੱਲਾਂ ਕਰਨ ਦਾ ਕੋਈ ਫਾਇਦਾ ਨਹੀਂ।
ਚੱਲ ਤੂੰ, ਆਉਣੀ ਆ ਮੈਂ। ਨਾ ਤੁਸੀਂ ਕੀ ਕਹਿੰਦੇ ਸੀ ਵੀ ਸ਼ਰੀਕਾਂ ਨੂੰ ਵੱਡਾ ਕਹਿਣੀ ਆ? ਅਗਲੇ ਨੇ ਕੋਠੀ ਪਾਈ ਵੀ ਐ। ਜੇ 10 ਕਿੱਲੇ ਤੇਰੇ ਮੁੰਡੇ ਨੂੰ ਆਉਂਦੇ ਨੇ ਤਾਂ ਉਹਨਾਂ ਦੇ ਨੂੰ ਵੀ ਆਉਂਦੇ ਨੇ।
ਅੱਛਾ, ਤੂੰ ਮੇਰੇ ਘਰ ਨੂੰ ਕੋਠੀ ਨਹੀਂ ਸਮਝਦੀ। ਅੱਜ ਕੱਲ ਸ਼ਹਿਰਾਂ 'ਚ ਇਹੋ ਜਿਹਾ ਘਰ ਪਾਉਣਾ ਵੀ ਬਹੁਤ ਔਖਾ ਹੈ। ਆ ਤੁਹਾਡੀ ਮਾਮਾ ਧੀਆਂ ਦੀ ਗੱਲ ਮੈਂ ਚੰਗੀ ਤਰ੍ਹਾਂ ਸਮਝਦੀ ਆ। ਆ ਤੁਹਾਡੀ ਧੀ ਨੇ ਜਿਹੜਾ ਤੁਹਾਨੂੰ ਇੱਥੇ ਬੁਲਾਇਆ ਨਾ, ਮੈਨੂੰ ਪਤਾ ਵੀ ਨਹੀਂ ਲੱਗਣ ਦਿੱਤਾ।
ਲੈ, ਇਹ ਤਾਂ ਹੁਣ ਮੰਮੀ ਆਏ ਕਹਿਣ ਲੱਗ ਗਈ ਵੀ ਤੈਨੂੰ ਤੇਰੀ ਧੀ ਨੇ ਬੁਲਾਇਆ ਹੈ। ਮੈਨੂੰ ਤਾਂ ਡਰ ਲੱਗੀ ਜਾਂਦਾ ਹੈ ਵੀ ਕਿਤੇ ਹੱਥ ਨੇ ਇਹਨਾਂ ਦਾ ਫੇਰ ਨਾ ਜੁੱਧ ਲੱਗ ਜੇ। ਇਹਦੇ ਨਾਲੋਂ ਚੰਗਾ ਹੈ, ਮੈਂ ਮੰਮੀ ਨੂੰ ਹੀ ਭੇਜ ਦਿੰਨੀ ਆ ਪਿੰਡ।
ਆ ਤਾਂ ਹੀ ਤਾਂ ਅੰਦਰ ਬੈਠੇ ਸਲਾਹਾਂ ਕਰਦੇ ਹੋ ਵੀ ਘਰ ਦੀ ਬੁੜੀ ਨੂੰ ਕਿਵੇਂ ਸਬਕ ਸਿਖਾਉਣਾ ਹੈ।
ਭੈਣ ਜੀ, ਅਸੀਂ ਤੁਹਾਨੂੰ ਕੀ ਸਬਕ ਸਿਖਾਉਣਾ ਹੈ? ਤੁਸੀਂ ਤਾਂ ਦੁਨੀਆ ਭਰ ਦੇ ਪਹਿਲਾਂ ਹੀ ਸਿੱਖੇ ਬੈਠੇ ਹੋ। ਆ ਜਿਹੜਾ ਤੁਸੀਂ ਕਹਿੰਦੇ ਆ ਨਾ ਵੀ ਤੇਰੀ ਧੀ ਨੇ ਤੈਨੂੰ ਬੁਲਾਇਆ, ਉਹਨੂੰ ਤਾਂ ਖੁਦ ਆਪ ਨੂੰ ਨਹੀਂ ਸੀ ਪਤਾ ਵੀ ਮੈਂ ਆਉਣਾ। ਸਾਰਾ ਦਿਨ ਹੀ ਉਹੀ ਮੇਰੀ ਧੀ ਨੂੰ ਮਾੜੀ ਮਾੜੀ ਕਹੀ ਜਾਂਦੀ ਹੈ।
ਨਾ ਪਰਾਂ ਨੂੰ ਮੂੰਹ ਕਰਕੇ ਕੀ ਮੂੰਹ 'ਚ ਬੁੜਬੁੜ ਕਰੀ ਜਾਂਦੇ ਹੋ? ਜਿਹੜਾ ਕੁਝ ਕਹਿਣਾ ਸਾਹਮਣੇ ਕਹੋ। ਤੁਸੀਂ ਆਪਦਾ ਘਰ ਦੇਖੋ, ਦੂਸਰਿਆਂ ਦੇ ਘਰ 'ਚ ਨਾ ਝਾਕਿਆ ਕਰੋ।
ਮੰਮੀ, ਮੈਂ ਤੁਹਾਨੂੰ ਕਿਹਾ ਸੀ ਨਾ ਵੀ ਤੁਸੀਂ ਗੱਲ ਨਾ ਅੱਗੇ ਵਧਾਓ, ਆਹ ਦੇਖ ਲਓ ਹੁਣ ਵੱਧ ਗਈ ਨਾ ਗੱਲ ਅੱਗੇ। ਮੈਨੂੰ ਤਾਂ ਹੁਣ ਇਹ ਫੀਲ ਹੋਣ ਲੱਗ ਗਿਆ ਵੀ ਮੇਰਾ ਘਰ ਟੁੱਟੇ ਬਿਨਾਂ ਨਹੀਂ ਰਹਿਣਾ। ਇਸੇ ਗੱਲ ਤੋਂ ਹੀ ਮੈਂ ਡਰਦੀ ਸੀ ਵੀ ਜੇ ਮੇਰਾ ਘਰ ਟੁੱਟ ਗਿਆ, ਨਾ ਮੈਂ ਸਹੁਰਿਆਂ ਦੀ ਰਹਿਣਾ ਨਾ ਪੇਕਿਆਂ ਦੀ।
ਤੂੰ ਐਵੇਂ ਕਾਮਲੀਆਂ ਗੱਲਾਂ ਨਾ ਮਾਰੀ ਚੱਲ, ਮੈਂ ਆਪੇ ਕਰੂੰਗੀ ਜੋ ਕੁਛ ਕਰਨਾ।
ਨਾ ਮੰਮੀ, ਹੁਣ ਕੁਛ ਨਹੀਂ ਕਰਨਾ, ਨਾ ਕੋਈ ਗੱਲ ਛੇੜਨੀ ਹੈ। ਮੈਂ ਤਾਂ ਤੁਹਾਨੂੰ ਇਹ ਕਹਿਨੀ ਆ ਵੀ ਤੁਸੀਂ ਪਿੰਡ ਹੀ ਚਲੇ ਜਾਓ। ਤੁਹਾਨੂੰ ਇਹ ਇੱਥੇ ਦੇਖ ਕੇ ਨਾ ਫਿਰ ਜ਼ਿਆਦੇ ਭੜਕਦੀ ਹੈ, ਫਿਰ ਤੁਹਾਨੂੰ ਬੋਲਦੀ ਹੈ, ਮੈਨੂੰ ਚੰਗਾ ਨਹੀਂ ਲੱਗਦਾ।
ਲੈ ਹੈ ਕਮਲੀ, ਤੈਨੂੰ ਐਂ ਛੱਡ ਕੇ ਮੈਂ ਕਿਵੇਂ ਵਗ ਜਾ?
ਕੋਈ ਨਾ ਮੰਮੀ, ਮੈਂ ਆਪਦਾ ਘਰ ਆਪੇ ਸੰਭਾਲ ਲੂੰਗੀ। ਜੇ ਗੱਲ ਅੱਡ ਹੋਣ ਤੇ ਆਈ ਨਾ, ਮੈਂ ਤੁਹਾਨੂੰ ਦੁਬਾਰੇ ਬੁਲਾ ਲੂੰਗੀ। ਹੁਣ ਤੁਸੀਂ ਇੱਕ ਵਾਰੀ ਚਲੇ ਜਾਓ।
ਚੱਲ ਪੁੱਤ ਠੀਕ ਐ, ਜੇ ਤੂੰ ਜ਼ਿਆਦੇ ਕਹਿਣੀ ਐ ਮੈਂ ਚਲੀ ਜਾਨੀ ਐ। ਹੁਣ ਤਾਂ ਪੁੱਤ ਤੂੰ ਕਹਿਣੀ ਐ ਵੀ ਚਾਚੀ ਮੇਰਾ ਇੰਨਾ ਕਰਦੀ ਐ, ਜਦੋਂ ਤੈਨੂੰ ਕੋਈ ਲੋੜ ਪੈਂਦੀ ਐ ਤੂੰ ਉਹਨੂੰ ਬੁਲਾ ਲਿਆ ਕਰ।
ਹਾਂਜੀ ਮੰਮੀ, ਉਹ ਤਾਂ ਮੇਰਾ ਬਹੁਤ ਕਰਦੇ ਨੇ, ਤੁਸੀਂ ਜਮੇ ਹੀ ਟੈਨਸ਼ਨ ਨਾ ਲਵੋ। ਜਦੋਂ ਮੈਨੂੰ ਕੋਈ ਲੋੜ ਹੋਈ ਨਾ, ਮੈਂ ਉਹਨਾਂ ਨੂੰ ਬੁਲਾ ਲੂੰਗੀ। ਚਲੋ ਆਜੋ, ਹੁਣ ਤੁਸੀਂ ਰੋਟੀ ਖਾ ਲਓ।
ਚੱਲ ਪੁੱਤ।
ਲੈ, ਇਹਨਾਂ ਦੇ ਮਾਵਾਂ ਧੀਆਂ ਦੇ ਰੌਲੇ 'ਚ ਮੈਂ ਤਾਂ ਪੈਨਸ਼ਨ ਦਾ ਵੀ ਭੁੱਲ ਗਈ ਸੀ। ਹੋਰ ਇਹ ਝੱਜੂ ਪਾ ਕੇ ਬੈਠ ਗਈਆਂ, ਪੈਨਸ਼ਨ ਲਿਆਉਣ ਦਾ ਟਾਈਮ ਹੀ ਨਹੀਂ ਲੱਗਿਆ। ਮਸਾਂ ਗਈ ਹੈਗੀ। ਜੇ ਅੱਜ ਨਾ ਜਾਂਦੀ ਨਾ, ਮੈਂ ਵੀ ਪੂਰਾ ਹੀ ਮਨ ਬਣਾ ਲਿਆ ਸੀ ਵੀ ਇਹਦੇ ਨਾਲ ਚੰਗਾ ਹੀ ਜੱਫ ਲਾਉਂ। ਚੰਗਾ ਹੋਇਆ ਨਿਕਲੀ ਘਰੋਂ।
ਨੀ ਭੈਣੇ, ਘਰੇ ਹੀ ਹੋ? ਲੱਗਦਾ ਘਰੇ ਕੋਈ ਹੈ ਨਹੀਂ। ਮੈਂ ਲਵੀ ਨੂੰ ਆਵਾਜ਼ ਮਾਰ ਕੇ ਦੇਖਦੀ ਆ। ਲਵੀ!
ਹਾਂਜੀ ਚਾਚੀ ਜੀ।
ਅੱਛਾ, ਤੂੰ ਉੱਪਰ ਹੈ। ਨਹੀਂ, ਹਜੇ ਤੇਰੇ ਕੰਮ ਹੀ ਨਹੀਂ ਨਿਬੜੇ?
ਕੰਮ ਤਾਂ ਨਿਬੜ ਗਏ ਚਾਚੀ ਜੀ, ਮੈਂ ਤਾਂ ਕੱਪੜੇ ਸੁੱਕਣੇ ਪਾਉਣ ਆਈ ਸੀ। ਆ ਜਾਓ ਤੁਸੀਂ ਉੱਪਰ ਹੀ ਆ ਜਾਓ, ਨਾਲੇ ਇੱਥੇ ਧੁੱਪ ਹੈ।
ਚੱਲ ਠੀਕ ਹੈ, ਮੈਂ ਆਉਣੀ ਆ।
ਆ ਜਾਓ ਚਾਚੀ ਜੀ।
ਕੁੜੇ, ਮੈਂ ਤਾਂ ਤੇਰੀ ਮੰਮੀ ਨੂੰ ਮਿਲਣ ਆਈ ਸੀ, ਮੈਨੂੰ ਪਤਾ ਲੱਗਿਆ ਸੀ ਤੇਰੀ ਮੰਮੀ ਆਈ ਹੈ।
ਮੰਮੀ ਤਾਂ ਮੇਰੇ ਚਲੇ ਗਏ ਚਾਚੀ ਜੀ ਅੱਜ, ਤੁਹਾਡੇ ਆਉਣ ਤੋਂ ਥੋੜਾ ਚਿਰ ਪਹਿਲਾਂ ਹੀ ਗਏ ਨੇ। ਬਹਿ ਜਾਓ।
ਚੱਲ।
ਹੋਰ?
ਹੋਰ ਠੀਕ ਹੈ?
ਹਾਂਜੀ।
ਮੈਂ ਕਦੋਂ ਆਏ, ਕਦੋਂ ਚਲੇ ਗਏ, ਤੂੰ ਰੱਖ ਲੈਂਦੀ 2 ਦਿਨ।
ਚਾਚੀ ਜੀ, ਉਹ ਕਿੱਥੇ ਰਹਿੰਦੇ ਨੇ? ਉਹ ਤਾਂ ਐਤਕੀ ਮੇਰੇ ਕੋਲੇ ਪਹਿਲੀ ਵਾਰ ਰਾਤ ਕੱਟੀ ਹੈ। ਉਹ ਤਾਂ ਸਵੇਰੇ ਆਉਂਦੇ ਸੀ, ਸ਼ਾਮ ਨੂੰ ਚਲੇ ਜਾਂਦੇ ਸੀ।
ਤੈਂ ਫਿਰ ਆਪਣੀ ਮੰਮੀ ਨੂੰ ਕੁਛ ਦੱਸਿਆ ਵੀ ਮੇਰੀ ਸੱਸ ਮੇਰੇ ਨਾਲ ਲੜਦੀ ਹੈ?
ਚਾਚੀ ਜੀ, ਐਤਕੀ ਤਾਂ ਮੈਨੂੰ ਦੱਸਣਾ ਹੀ ਪਿਆ। ਜੇ ਕਿਤੇ ਮੇਰੇ ਮੰਮੀ ਨਾ ਆਉਂਦੇ, ਫੇਰ ਤਾਂ ਮੈਂ ਉਹਨਾਂ ਤੋਂ ਲੁਕੋ ਰੱਖ ਲੈਂਦੀ। ਜਿੱਦਣ ਮੇਰੇ ਮੰਮੀ ਆਏ ਨੇ ਨਾ, ਉਹਨਾਂ ਨੂੰ ਦੇਖ ਕੇ ਮੇਰਾ ਮਨ ਭਰਿਆ ਆ। ਫਿਰ ਉਹਨਾਂ ਨੇ ਮੈਥੋਂ ਪੁੱਛ ਲਿਆ ਵੀ ਪੁੱਤ, ਤੂੰ ਰੋਂਦੀ ਕਿਉਂ ਐ? ਫਿਰ ਮੈਂ ਸਾਰਾ ਕੁਝ ਦੱਸਤਾ ਉਹਨਾਂ ਨੂੰ।
ਅੱਛਾ, ਫਿਰ ਤੇਰੀ ਮੰਮੀ ਨੇ ਤੇਰੀ ਸੱਸ ਨੂੰ ਕਿਹਾ ਕੁਛ, ਗਈ ਹੈ ਕੁਛ ਸਮਝਾ ਕੇ? ਇਹਨੂੰ ਮਾੜਾ ਮੋਟਾ ਡਰ ਹੋਇਆ ਕਿਤੇ ਉਹਨਾਂ ਦੇ ਹੁੰਦਿਆਂ ਤਾਂ ਨਹੀਂ ਇਹਨੇ ਕੰਜਰ ਕਲੇਸ਼ ਪਾਇਆ?
ਚਾਚੀ ਜੀ, ਇਹ ਡਰਨ ਵਾਲੀ ਕਿੱਥੇ? ਇਹਨੇ ਤਾਂ ਮੇਰੀ ਮੰਮੀ ਦੀ ਵੀ ਸ਼ਰਮ ਨਹੀਂ ਕੀਤੀ। ਉਹਦੇ ਸਾਹਮਣੇ ਨਾਲ ਤਾਂ ਮੈਨੂੰ ਇੰਨਾ ਕੁਝ ਬੋਲਿਆ, ਨਾਲੇ ਮੇਰੀ ਮੰਮੀ ਨੂੰ।
ਹਾਏ ਹਾਏ, ਨਹੀਂ ਮੈਂ ਮਰ ਜਾ। ਇਹ ਇੰਨਾ ਤੇ ਸੋਚ ਲੈਂਦੀ ਵੀ ਮੇਰੀ ਕੁੜਮਣੀ ਘਰੇ ਆਈ ਹੈ, ਆਏਗਾ ਇਹਦੇ ਸਾਹਮਣੇ ਤਾਂ ਊਂ ਹੀ ਨਹੀਂ ਕੋਈ ਬੋਲਦਾ, ਘੱਟੋ ਘੱਟ ਉਹਦੀ ਤਾਂ ਸ਼ਰਮ ਕਰ ਲੈਂਦੀ।
ਚਾਚੀ ਜੀ, ਜੇ ਉਹ ਇੰਨਾ ਸੋਚਣ ਵਾਲੀ ਹੋਵੇ ਨਾ, ਤਾਂ ਫਿਰ ਸਾਡੇ ਘਰੇ ਰੋਜ਼ ਕਲੇਸ਼ ਕਿਉਂ ਪਵੇ? ਨਾਲੇ ਚਾਚੀ ਜੀ, ਮੈਨੂੰ ਤਾਂ ਜਿਹੜਾ ਕੁਝ ਬੋਲਦੀ ਸੀ ਬੋਲਦੀ ਸੀ, ਮੇਰੀ ਤਾਂ ਹੁਣ ਆਦਤ ਹੀ ਬਣ ਗਈ ਸੀ ਸੁਣਨ ਦੀ। ਪਰ ਜਦੋਂ ਉਹ ਮੰਮੀ ਨੂੰ ਬੋਲਦੀ ਰਹੀ ਨਾ, ਤਾਂ ਮੈਨੂੰ ਦੁੱਖ ਬਹੁਤ ਆਇਆ। ਤਾਂ ਕਰਕੇ ਅੱਜ ਮੈਂ ਮੰਮੀ ਨੂੰ ਕਹਿਤਾ ਵੀ ਤੁਸੀਂ ਚਲੇ ਜਾਓ।
ਹਾਏ ਹਾਏ, ਨਹੀਂ ਮੈਂ ਤਾਂ ਹੰਬ ਗਈ। ਲਾਈਨ 'ਚ ਖੜਨਾ ਕਿਹੜਾ ਆਸਾਨ ਪਿਆਗਾ, ਇੰਨਾ ਇੰਨਾ ਚਿਰ ਲਾਈਨਾਂ 'ਚ ਖੜਾਉਂਦੇ ਨੇਗੇ, ਬੁਰਾ ਹਾਲ ਹੋਇਆ ਪਿਆ।
ਹਾਂ ਧੀਏ, ਗੱਲ ਤਾਂ ਤੇਰੀ ਠੀਕ ਏ, ਮਾਂ ਪਿਓ ਦੀ ਬੇਇੱਜ਼ਤੀ ਥੋੜਾ ਕਰਾਈ ਜਾਂਦੀ ਏ।
ਹਾਏ ਹਾਏ, ਨੀ ਲੈ ਕਹਿੰਦੇ ਸੀਗੇ ਵੀ 2500 ਮਿਲੂ ਪੈਨਸ਼ਨ, 2500 ਮਿਲੂ, ਉਹੀ ਜੈਖਣਾ ਦੀ 1500 ਹੀ ਆਈ ਐ।
ਹਾਂਜੀ ਚਾਚੀ ਜੀ, ਤਾਂ ਹੀ ਤਾਂ ਮੈਂ ਮੰਮੀ ਨੂੰ ਭੇਜਿਆ। ਉਹ ਤਾਂ ਜਾਂਦੇ ਨਹੀਂ ਸੀ, ਕਹਿੰਦੇ ਮੈਂ ਤਾਂ 2-4 ਦਿਨ ਇੱਥੇ ਰਹੂੰਗੀ, ਮੈਂ ਤਾਂ ਇਕੱਠ ਕਰੂੰਗੀ, ਇਹਦਾ ਕੱਢੂੰਗੀ ਜਲੂਸ।
ਲੈ, ਇਹ ਦੀਦੀ ਹੋਈ ਨਹੀਂ ਹੈਗੀ, ਮੈਨੂੰ ਲੱਗਦਾ ਅੰਦਰੇ ਐ, ਜਦੋਂ ਦੀ ਮਾਂ ਗਈ ਐ ਅੰਦਰੇ ਵੜੀ ਬੈਠੀ ਐ।
ਪੁੱਤ, ਉਹ ਵੀ ਆਪਣੀ ਜਗ੍ਹਾ ਠੀਕ ਹੈ, ਮਾਂ ਤੋਂ ਆਪਣੀ ਧੀ ਦਾ ਦੁੱਖ ਨਹੀਂ ਦੇਖਿਆ ਜਾਂਦਾ।
ਲੈ, ਇਹਨੂੰ ਤਾਂ ਇਹ ਵੀ ਨਹੀਂ ਮੈਨੂੰ ਲੱਗਦਾ ਪਤਾ ਵੀ ਮੈਂ ਬੈਂਕ ਚੋਂ ਜਾ ਕੇ ਮੁੜ ਆਈ। ਇਹ ਹੋਰ ਕੀ ਨਿਗਾਹ ਰੱਖੂਗੀ, ਚਾਹੇ ਕੋਈ ਸਮਾਨ ਚੱਕ ਕੇ ਅੰਦਰੋਂ ਮੁੜ ਜਾਵੇ।
ਹਾਂਜੀ ਚਾਚੀ ਜੀ, ਪਰ ਹੁਣ ਕਰਿਆ ਵੀ ਕੀ ਜਾਵੇ, ਜਦੋਂ ਇਹ ਸੁਧਰਨ ਵਾਲੀ ਤਾਂ ਹੈ ਨਹੀਂ। ਇਹਦਾ ਤਾਂ ਉਹ ਕੰਮ ਹੈ, ਪੱਥਰ ਤੇ ਬੂੰਦ ਪਈ ਨਾ ਪਈ ਇੱਕ ਬਰਾਬਰ ਹੈ।
ਕੋਈ ਨਾ, ਨਿਕਲਣ ਦੇ ਇਹਨੂੰ ਬਾਹਰ, ਫੇਰ ਬਣਾਉਣੀ ਆ ਇਹਦੀ ਰੇਲ। ਪਹਿਲਾਂ ਤਾਂ ਇਹਨੇ ਆਪਦੀ ਮਾਂ ਬਾਡੀਗਾਰਡ ਰੱਖੀ ਹੋਈ ਸੀ, ਇਹਨੂੰ ਤਾਂ ਐ ਸੀ ਵੀ ਹੁਣ ਅਸੀਂ ਦੋ ਜਣੀਆਂ ਹੋ ਗਈਆਂ, ਮੇਰੀ ਸੱਸ ਨੇ ਤਾਂ ਮੇਰੇ ਮੂਹਰੇ ਚੁਸਕਣਾ ਹੀ ਨਹੀਂ।
ਹਾਂ ਪੁੱਤ, ਇਹ ਤਾਂ ਜਿਹੇ ਜੀ ਹੈਗੀ ਹੈ ਹੈਗੀ ਹੈ, ਇੰਨਾ ਸ਼ੁਕਰ ਹੈ ਹੈਪੀ ਤਾਂ ਨਹੀਂ ਇਹਦੇ ਮਗਰ ਲੱਗਦਾ।
ਨਾ ਚਾਚੀ ਜੀ, ਇਹਨਾਂ ਨੂੰ ਤਾਂ ਸਾਰਾ ਕੁਝ ਪਤਾ ਹੈ ਵੀ ਮੰਮੀ 'ਚ ਹੀ ਕਸੂਰ ਹੈ। ਜੇ ਇਹ ਚੰਗੇ ਨੇ ਤਾਂ ਹੀ ਮੇਰਾ ਟਾਈਮ ਲੰਘੀ ਜਾਂਦਾ ਹੈ। ਨਹੀਂ ਤਾਂ ਇਹ ਕੋਈ ਕਸਰ ਛੱਡ ਨਹੀਂ ਰਹੀ ਮੈਨੂੰ ਘਰੋਂ ਕੱਢਣ ਦੀ।
ਮੈਂ ਤਾਂ ਆਪਦੀ ਸੱਸ ਦੀਆਂ ਨਹੀਂ ਚੱਲਣ ਦਿੱਤੀਆਂ, ਇਹ ਕਿਹੜੇ ਖੇਤ ਦੀ ਮੂਲੀ ਐ?
ਚੱਲ ਪੁੱਤ, ਟਾਈਮ ਕੱਢ, ਤੇਰਾ ਬੰਦਾ ਸਹੀ ਹੈ, ਤੇਰਾ ਟਾਈਮ ਵਧੀਆ ਲੰਘ ਜੂ। ਇਹ ਬੋਲਦੀ ਹੈ, ਬੋਲੀ ਜਾਣ ਦੇ। ਚੰਗਾ, ਹੁਣ ਮੈਂ ਚੱਲਦੀ ਆ।
ਮੈਂ ਵੀ ਚੱਲਦੀ ਹਾਂ ਚਾਚੀ ਜੀ ਨੀਚੇ, ਬਾਲਟੀ ਚੱਕ ਲਾਂ।
ਚੱਲ ਚੱਲ ਪੁੱਤ, ਤੂੰ ਟੈਨਸ਼ਨ ਟੈਨਸ਼ਨ ਨਾ ਲਿਆ ਕਰ, ਚੰਗਾ? ਕਿਸੇ ਚੀਜ਼ ਦੀ ਵੀ ਲੋੜ ਹੋਵੇ ਮੈਨੂੰ ਫੋਨ ਕਰਿਆ ਕਰ, ਚੰਗਾ?
ਠੀਕ ਹੈ ਚਾਚੀ ਜੀ।
ਠੀਕ ਹੈ।
ਹੋਰ ਤੁਹਾਡਾ ਤਾਂ ਮੈਨੂੰ ਬਹੁਤ ਸਹਾਰਾ ਹੈ।
ਨਾ ਨਾ, ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ।
ਅੱਛਾ, ਇਹ ਦੋਨੇ ਜਣੀਆਂ ਕੋਠੇ ਤੇ ਸੀਆਂ, ਮੈਨੂੰ ਐ ਸੀ ਵੀ ਅੰਦਰ ਹੈਗੀ। ਅੱਛਾ, ਮੇਰੀਆਂ ਚੁਗਲੀਆਂ ਕਰਦੀਆਂ ਹੋਣਗੀਆਂ।
ਹੋਰ ਭੈਣ ਜੀ, ਠੀਕ ਹੋ? ਜਦੋਂ ਮੈਂ ਆਈ ਸੀ ਉਦੋਂ ਤਾਂ ਤੁਸੀਂ ਹੈ ਨਹੀਂ ਸੀ, ਕਿੱਥੇ ਚਲੇ ਗਏ ਸੀ?
ਮੈਨੂੰ ਤਾਂ 100 ਕੰਮ ਨੇ, 100 ਜ਼ਿੰਮੇਵਾਰੀਆਂ ਨੇ, ਮੈਨੂੰ ਤਾਂ ਕਿਤੇ ਨਾ ਕਿਤੇ ਜਾਣਾ ਹੀ ਪੈਂਦਾ ਹੈ। ਨਾ ਤੂੰ ਦੱਸ, ਤੂੰ ਵੀ ਉਦੋਂ ਹੀ ਆਉਂਦੀ ਐ ਜਦੋਂ ਮੈਂ ਘਰੇ ਨਹੀਂ ਹੁੰਦੀ। ਇਹੋ ਜਿਹਾ ਕੀ ਕੰਮ ਸੀ ਤੈਨੂੰ ਕਿ ਮੇਰਾ ਪਿੱਛਾ ਹੀ ਤੱਕਦੀ ਸੀ?
ਨਾ ਨਾ ਭੈਣੇ, ਇਹੋ ਜੀ ਕੋਈ ਗੱਲ ਨਹੀਂ, ਮੈਨੂੰ ਤਾਂ ਪਤਾ ਹੀ ਨਹੀਂ ਸੀ ਵੀ ਤੂੰ ਘਰ ਨਹੀਂ ਹੈਗੀ।
ਤੈਨੂੰ ਕਾਹਨੂੰ ਨਹੀਂ ਪਤਾ,
ਭੈਣੇ, ਮੈਨੂੰ ਤਾਂ ਪਤਾ ਲੱਗਿਆ ਸੀ ਵੀ ਲਵੀ ਦੀ ਮੰਮੀ ਆਈ ਹੈ, ਮੈਂ ਤਾਂ ਉਹਨੂੰ ਮਿਲਣ ਆਈ ਸੀ।
ਨਾ ਉਹਨੂੰ ਮਿਲਣ ਨੂੰ ਤੇਰੀਆਂ ਜ਼ਿਆਦੇ ਬਾਹਾਂ ਆਕੜੀਆਂ ਸੀ, ਤੇਰੀ ਜ਼ਿਆਦੇ ਕੁੜਮਣੀ ਲੱਗਦੀ ਐ। ਜਦ ਤੈਨੂੰ ਪਤਾ ਲੱਗ ਗਿਆ ਸੀ ਵੀ ਹੈ ਨਹੀਂ ਉਹ, ਫਿਰ ਤੂੰ ਵਗ ਜਾਂਦੀ। ਤੂੰ ਤਾਂ ਮੇਰੀ ਨੂੰਹ ਨਾਲ ਕੋਠੇ ਤੇ ਚੜ ਚੜ ਚੁਗਲੀਆਂ ਕਰਦੀ ਐ।
ਦੇਖ ਭੈਣੇ, ਮੈਨੂੰ ਨਹੀਂ ਚੁਗਲੀਆਂ ਕਰਨ ਦੀ ਆਦਤ, ਜਿਹੜੀ ਗੱਲ ਹੁੰਦੀ ਮੈਂ ਤਾਂ ਤੇਰੇ ਮੂੰਹ ਤੇ ਕਹਿ ਦਿੰਨੀ ਆ। ਨਾਲੇ ਮੈਨੂੰ ਕੀ ਪਤਾ ਸੀ ਵੀ ਲਵੀ ਦੀ ਮੰਮੀ ਚਲੀ ਗਈ, ਮੈਂ ਨਾ ਆਉਂਦੀ, ਮੈਨੂੰ ਤਾਂ ਇੱਥੇ ਆ ਕੇ ਪਤਾ ਲੱਗਿਆ।
ਨਹੀਂ ਬੱਸ ਕਰ, ਬੱਸ ਕਰ, ਮੈਂ ਸਭ ਜਾਣਦੀ ਐ। ਤੂੰ ਤਾਂ ਇੱਥੇ ਆ ਕੇ ਸਵਾਦ ਲੈਣੀ ਐ ਵੀ ਇਹਨਾਂ ਦੇ ਘਰੇ ਕੀ ਹੁੰਦਾ ਹੈ, ਕੀ ਨਹੀਂ। ਸ਼ਰੀਕਣਾ ਦਾ ਆਹੀ ਤਾਂ ਕੰਮ ਹੁੰਦਾ।
ਲੈ ਹੈ ਭੈਣੇ, ਮੈਂ ਤਾਂ ਪਿਆਰ ਨਾਲ ਗੱਲ ਕਰਦੀ ਆ, ਤੂੰ ਮੂਹਰੇ ਲੜੀ ਜਾਂਦੀ ਹੈ ਮੇਰੇ ਨਾਲ। ਜ਼ਰੂਰੀ ਨਹੀਂ ਹੁੰਦਾ ਵੀ ਬੰਦਾ ਚੁਗਲੀਆਂ ਕਰਨ ਆਉਂਦਾ, ਜੇ ਮੇਰੇ ਦਿਲ 'ਚ ਪਿਆਰ ਹੈ ਮੈਂ ਤਾਂ ਹੀ ਆਉਂਦੀ ਆ। ਉਹ ਤਾਂ ਵਿਚਾਰੀ ਲਵੀ ਹੈ, ਇੰਨੇ ਪਿਆਰ ਨਾਲ ਬੁਲਾਉਂਦੀ ਹੈ, ਉਹਨੇ ਮੈਨੂੰ ਰੋਕ ਲਿਆ ਤਾਂ ਮੈਂ 2 ਮਿੰਟ ਰੁਕ ਗਈ। ਦੇਖ ਭੈਣੇ, ਮੈਂ ਤੇਰੀਆਂ ਚੁਗਲੀਆਂ ਕਰਕੇ ਕੀ ਲੈਣਾ?
ਦੇਖ ਭਾਈ, ਮੈਨੂੰ ਨਹੀਂ ਪਤਾ, ਮੈਂ ਘਰੇ ਨਹੀਂ ਸੀ, ਮੈਨੂੰ ਕੀ ਪਤਾ ਵੀ ਤੁਸੀਂ ਕੀ ਗੱਲਾਂ ਕੀਤੀਆਂ ਨੇ ਕੀ ਨਹੀਂ। ਨਾ ਭਾਈ, ਮੈਨੂੰ ਤੇਰੀਆਂ ਗੱਲਾਂ ਤੇ ਯਕੀਨ ਹੈ।
ਯਕੀਨ ਤਾਂ ਕਦੇ ਕੀਤਾ ਹੀ ਨਹੀਂ ਤੂੰ, ਜਿੱਦਣ ਦੇ ਮੈਂ ਆਈ ਆ ਉਦੋਂ ਦਾ ਤੂੰ ਤਾਂ ਸਾਨੂੰ ਬਗਾਨਾ ਹੀ ਸਮਝਿਆ। ਹੁਣ ਤੱਕ ਸ਼ਰੀਕਾ ਵਾਲੀ ਗੱਲ ਕੀਤੀ ਏ, ਉਹ ਤਾਂ ਮੈਂ ਹੀ ਆ ਜਿਹੜੀ ਸਾਰਾ ਕੁਝ ਭੁੱਲ ਕੇ ਮੈਂ ਫੇਰ ਤੁਹਾਡੇ ਘਰੇ ਆ ਜਾਂਦੀ ਆ।
ਜੇ ਤੈਨੂੰ ਇੰਨਾ ਹੀ ਹੈ ਵੀ ਮੈਂ ਸ਼ਰੀਕਾਂ ਵਾਲੀ ਗੱਲ ਕਰਦੀ ਐ, ਫਿਰ ਤੂੰ ਨਾ ਆਇਆ ਕਰ, ਮੈਂ ਕਿਹੜਾ ਤੈਨੂੰ ਚਿੱਠੀ ਪਾ ਕੇ ਬੁਲਾਉਣੀ ਐ।
ਨਾ ਨੀ ਭੈਣੇ, ਤੂੰ ਨੀ ਕਦੇ ਪਿਆਰ ਨਾਲ ਬੋਲੀ, ਨਾ ਤੂੰ ਕਦੇ ਬੋਲਣਾ ਹੈ। ਤੂੰ ਜਿੱਤੀ ਮੈਂ ਹਾਰੀ, ਮੈਂ ਤਾਂ ਆਪਣੇ ਘਰੇ ਜਾਂਦੀ ਆ।
ਹੁਣ ਤਾਂ ਤੂੰ ਜਾਏਂਗੀ, ਜਦੋਂ ਸੁਣਾਈਆਂ ਖਰੀਆਂ ਖਰੀਆਂ, ਹੁਣ ਮਿਰਚਾਂ ਲੱਗੀਆਂ ਨਾ। ਲੈ ਮੈਂ ਵੀ ਉੱਠਾਂ, ਸਾਂਭਾ ਜਾ ਕੇ ਆ ਪੈਸੇ ਜੇ ਹੋਰ ਕਿਸੇ ਦੇ ਹੱਥ ਲੱਗ ਜਾਂਦੇ ਨੇ ਕਈ ਵਾਰੀ। ਹਾਏ ਹਾਏ, ਸਿਰ ਫਟਣ ਵਾਲਾ ਹੋਇਆ ਪਿਆ ਮੇਰਾ ਤਾਂ। ਆ ਪਹਿਲਾਂ ਤਾਂ ਸਵੇਰੇ ਸਵੇਰੇ ਇਹਦੀ ਮਾਂ ਨਾਲ ਮੱਥਾ ਲੱਗ ਗਿਆ, ਉੱਥੇ ਬੈਂਕ ਗਈ, ਲਾਈਨਾਂ 'ਚ ਖੜਨਾ ਪੈ ਗਿਆ। ਘਰੇ ਆਈ ਆ ਇਹਦੀ ਚਾਚੀ ਨੇ ਮੇਰਾ ਬਲੱਡ ਵਧਾਤਾ। ਹੁਣ ਤਾਂ ਐਂ ਜੀ ਕਰਦਾ ਵੀ ਜਿਵੇਂ ਕੰਧ 'ਚ ਟੱਕਰ ਮਾਰਾਂ। ਹਾਏ ਹਾਏ। ਆ ਉਰੇ ਆ ਨੀ, ਫੇਰ ਜਾਈਂ ਰਸੋਈ 'ਚ, ਪਹਿਲਾਂ ਆ ਕੇ ਮੇਰੀ ਗੱਲ ਸੁਣ।
ਹਾਂਜੀ ਮੰਮੀ।
ਹਾਂਜੀ ਦੀ ਬੱਚੀ ਏ, ਮੈਨੂੰ ਐਂ ਦੱਸ, ਚਾਚੀ ਨੂੰ ਤੂੰ ਬੁਲਾਇਆ ਸੀ?
ਨਹੀਂ ਮੰਮੀ, ਮੈਂ ਨਹੀਂ ਬੁਲਾਇਆ ਚਾਚੀ ਜੀ ਨੂੰ, ਉਹ ਤਾਂ ਆਪਦੇ ਆਪ ਆਏ ਸੀ। ਮੈਂ ਤਾਂ ਕੋਠੇ ਤੇ ਕੱਪੜੇ ਸੁੱਕਣੇ ਪਾਉਂਦੀ ਸੀ।
ਨਾ ਜੇ ਤੂੰ ਕੋਠੇ ਤੇ ਕੱਪੜੇ ਸੁੱਕਣੇ ਪਾਉਂਦੀ ਸੀ, ਉਹਨੂੰ ਕੀ ਸੁਪਨਾ ਆ ਗਿਆ ਵੀ ਤੂੰ ਉੱਤੇ ਐ? ਜੇ ਤੈਂ ਬੁਲਾਇਆ ਹੋਊ ਤਾਂ ਹੀ ਆਈ ਹੋਊਗੀ ਉਹ ਤੇਰੇ ਕੋਲੇ। ਉਧਰੋਂ ਉਹਨੂੰ ਐ ਚੁਗਲੀਆਂ ਕਰਨ ਦੀ ਆਦਤ, ਨਾਲੇ ਤੈਨੂੰ ਐ। ਐਨੇ ਦਿਨ ਤੇਰੀ ਮਾਂ ਰਹੀ, ਉਹਦੇ ਨਾਲ ਚੁਗਲੀਆਂ ਕਰਦੀ ਰਹੀ, ਹੁਣ ਇਹਦੇ ਨਾਲ ਢਿੱਡ ਹੌਲਾ ਕਰਨ ਲੱਗ ਗਈ।
ਮੰਮੀ, ਤੁਸੀਂ ਕਿਉਂ ਮੇਰੇ ਨਾਲ ਲੜੀ ਜਾਂਦੇ ਹੋ? ਹੁਣ ਜੇ ਉਹ ਆ ਹੀ ਗਏ, ਮੈਂ ਆਈ ਕਿਵੇਂ ਮੋੜ ਦਿੰਦੀ? ਹੁਣ ਘਰੇ ਆਏ ਨੂੰ ਖੜਨ ਬੈਠਣ ਲਈ ਤਾਂ ਕਹਿਣਾ ਹੀ ਪੈਂਦਾ ਹੈ। ਮੈਂ ਉੱਪਰ ਕੋਠੇ ਤੇ ਸੀ, ਮੈਂ ਕਹਿਤਾ ਚਾਚੀ ਜੀ ਉੱਪਰ ਆ ਜਾਓ, ਤਾਂ ਉਹ ਕੋਠੇ ਤੇ ਆ ਗਏ।
ਨਾ ਤੂੰ ਉਹਨੂੰ ਉੱਪਰ ਬੁਲਾਇਆ ਹੈ, ਤੇਥੋਂ ਨਾ ਥੱਲੇ ਆਇਆ ਗਿਆ? ਘਰ ਦਾ ਤੈਨੂੰ ਕੋਈ ਖਿਆਲ ਨਹੀਂ ਸੀ ਵੀ ਥੱਲੇ ਕੋਈ ਹੈ ਨਹੀਂਗਾ? ਜੇ ਕੋਈ ਘਰ ਦੀ ਚੀਜ਼ ਇੱਧਰ ਉੱਧਰ ਹੋ ਜਾਂਦੀ, ਕੌਣ ਜ਼ਿੰਮੇਵਾਰ ਸੀ?
ਮੰਮੀ, ਆਏ ਕਿਵੇਂ ਕੋਈ ਚੀਜ਼ ਇੱਧਰ ਉੱਧਰ ਹੋ ਜਾਂਦੀ? ਤੁਸੀਂ ਹੈਗੇ ਤਾਂ ਸੀ ਨੀਚੇ।
ਨਾ ਮੈਂ ਕਿੱਥੇ ਸੀ ਇੱਥੇ? ਮੈਂ ਤਾਂ ਬੈਂਕ ਚੋਂ ਆਈ ਐ, ਪੈਨਸ਼ਨ ਲੈਣ ਗਈ ਸੀ।
ਮੰਮੀ, ਫਿਰ ਤੁਸੀਂ ਮੈਨੂੰ ਜਾਣ ਤੋਂ ਪਹਿਲਾਂ ਦੱਸ ਤਾਂ ਦਿੰਦੇ। ਮੈਨੂੰ ਤਾਂ ਐ ਸੀ ਵੀ ਤੁਸੀਂ ਆਪਦੇ ਕਮਰੇ 'ਚ ਹੋ। ਨਾਲੇ ਤੁਸੀਂ ਮੈਨੂੰ ਹਰੇਕ ਗੱਲ ਤੇ ਕਿਉਂ ਦੋਸ਼ੀ ਠਹਿਰਾਉਂਦੇ ਹੋ? ਚਾਚੀ ਜੀ ਨਾਲੇ ਮੇਰੇ ਕਰਕੇ ਨਹੀਂ ਆਏ ਸੀ, ਉਹ ਤਾਂ ਮੰਮੀ ਨੂੰ ਮਿਲਣ ਆਏ ਸੀ।
ਨਹੀਂ ਆਹੋ ਫਿਰ ਚੁਗਲੀਆਂ ਤਾਂ ਉਹ ਤੇਰੀ ਮਾਂ ਨਾਲ ਕਰਨ ਆਈ ਸੀ। ਤੇਰੀ ਮਾਂ ਟੱਕਰੀ ਨਹੀਂ, ਉਹਨੂੰ ਤੂੰ ਮਿਲ ਗਈ, ਤੇਰੇ ਨਾਲ ਚੁਗਲੀਆਂ ਕਰਨ ਬੈਠ ਗਈ। ਆ ਹੁਣ ਤੂੰ ਆਪਣੇ ਆਪ ਨੂੰ ਸੋਚ ਵਿਚਾਰ ਲੈ, ਘਰ ਦੀਆਂ ਗੱਲਾਂ ਇੱਧਰ ਉੱਧਰ ਕਰਨੀਆਂ ਛੱਡ ਦੇ, ਨਹੀਂ ਫਿਰ ਔਖੀ ਹੋਏਗੀ।
ਮੰਮੀ, ਹੁਣ ਇਹ 'ਚ ਮੇਰਾ ਕੀ ਕਸੂਰ ਹੈ? ਮੈਂ ਕਿਹੜਾ ਕਦੇ ਤੁਹਾਨੂੰ ਕੁਝ ਕਿਹਾ ਹੈ? ਨਾਲੇ ਚਾਚੀ ਨੂੰ ਮੈਂ ਕੀ ਦੱਸਣਾ ਹੈ? ਉਹਨੂੰ ਸਾਰਾ ਕੁਝ ਤਾਂ ਪਹਿਲਾਂ ਹੀ ਪਤਾ ਹੈ। ਉਹ ਘਰ ਦੀ ਹੋਈ ਹੈ, ਉਹ ਕਿਹੜਾ ਬਗਾਨੀ ਹੈ?
ਨਹੀਂ ਪਤਾ ਫਿਰ ਪਤਾ ਰਹਿਣ ਦੇ। ਤੂੰ ਕਿਉਂ ਲੈ ਲੈ ਚੜ੍ਹਦੀ ਆ ਕੋਠੇ ਤੇ ਅਗਲੀ ਨੂੰ? ਉਹਨੂੰ ਬਾਹਰੋਂ ਹੀ ਕਹਿ ਦਿੰਦੀ ਵੀ ਘਰੇ ਕੋਈ ਹੈ ਨਹੀਂ, ਆਪੇ ਹੀ ਮੁੜ ਜਾਂਦੀ ਅਗਲੀ।
ਮੰਮੀ, ਹੁਣ ਤਾਂ ਤੁਸੀਂ ਗੱਲਾਂ ਕਹਿਣ ਦੀ ਕੋਈ ਕਸਰ ਨਹੀਂ ਛੱਡਦੇ। ਮੇਰੀ ਵੀ ਬਰਦਾਸ਼ਤ ਦੀ ਹੱਦ ਹੋ ਚੁੱਕੀ ਹੈ। ਇਹਦੇ ਨਾਲ ਤਾਂ ਚੰਗਾ ਹੈ, ਮੈਂ ਆਪਦੇ ਪੇਕੇ ਹੀ ਵਗ ਜਾ।
ਨੀ ਆ ਫਿਰ ਰੋ ਰੋ ਕੇ ਕਿਹਨੂੰ ਦਿਖਾਉਣੀ ਐ? ਜਾਣਾ ਤਾਂ ਵਗ ਜਾ, ਮੈਂ ਤਾਂ ਤੈਨੂੰ ਉਦੋਂ ਦੀ ਤੋਰਨ ਨੂੰ ਫਿਰਦੀ ਐ। ਨੀ ਹੁਣ ਜਾ ਕੇ ਦਿਖਾਈ, ਜੇ ਗੱਲ ਕਹੀ ਐ ਤਾਂ ਪੂਰੀ ਕਰੀ, ਹੁਣ ਮੁੱਕਰ ਨਾ ਜਾਈ, ਕਿਤੇ ਮੁੱਕਰ ਜੇ।